ਜਿਵੇਂ ਮੇਰੇ ਸਕੂਲ ਦਾ ਟਾਈਮ ਆਇਆ, ਉਸ ਟਾਈਮ ਤੇ ਮੇਰੇ ਘਰਦਿਆਂ ਨੇ ਮੈਨੂੰ ਆਪਣੇ ਆਪ ਤੋਂ ਅੱਡ ਕਰਤਾ ਸੀਗਾ। ਇਕੱਲੀ ਕੁੜੀ ਹੋਣ ਕਰਕੇ ਮੈਨੂੰ ਮੇਰੇ ਘਰਦਿਆਂ ਨੇ ਨੈਸ਼ਨਲ ਗੇਮ ਖੇਡਣ ਨਹੀਂ ਸੀ ਦਿੱਤੇ। ਉਸ ਦਿਨ ਮੈਨੂੰ ਬਹੁਤ ਜ਼ਿਆਦਾ ਬੁਰਾ ਲੱਗਿਆ ਸੀਗਾ। ਮੈਂ ਇਹ ਸੋਚ ਲਿਆ ਸੀਗਾ ਕਿ ਪਲੱਸ 2 ਦੇ ਵਿੱਚ ਆ ਕੇ ਮੇਰੇ ਅੱਗੇ ਇੱਕ ਸ਼ਰਤ ਰੱਖੀ ਗਈ ਸੀਗੀ। ਉਹ ਸ਼ਰਤ ਇਹ ਸੀਗੀ ਕਿ ਉਸ ਟਾਈਮ ਤੇ ਮੈਨੂੰ UPSC ਬਾਰੇ ਕੁਝ ਪਤਾ ਨਹੀਂ ਸੀ ਹੁੰਦਾ, ਬਸ ਇੰਨਾ ਪਤਾ ਹੁੰਦਾ ਸੀਗਾ ਕਿ ਇੱਕ DC ਹੁੰਦਾ ਗਾ, ਉਹਦੇ ਕੀ ਕੰਮ ਹੈਗੇ, ਕੀ ਫੰਕਸ਼ਨਸ ਹੈਗੇ, ਮੈਨੂੰ ਉਹਦੇ ਬਾਰੇ ਕੁਝ ਪਤਾ ਨਹੀਂ ਸੀਗਾ। ਮੈਂ ਆਪਣੀ ਫੈਮਿਲੀ ਨੂੰ ਕਿਹਾ ਸੀਗਾ ਕਿ ਤੁਸੀਂ ਨਿਸ਼ਚਿੰਤ ਹੋ ਜਾਓ, ਐਗਜ਼ਾਮ ਮੇਰਾ ਕ੍ਰੈਕ ਹੋ ਜਾਣਾ ਆਰਾਮ ਨਾਲ। ਬਟ ਜਿਵੇਂ ਹੀ ਕੱਟ ਆਫ ਆਈ, ਉਸ ਤੋਂ ਬਾਅਦ ਸਾਨੂੰ ਪਤਾ ਲੱਗਿਆ ਕਿ ਉਹ ਐਗਜ਼ਾਮ, ਮੈਨੂੰ ਇਹ ਲੱਗਣ ਲੱਗਿਆ ਵੀ 2 ਸਾਲ ਮੈਂ ਮਿਹਨਤ ਕੀਤੀ ਹੈ, 2 ਸਾਲ ਮੈਨੂੰ ਘਰਦਿਆਂ ਨੇ ਟਾਈਮ ਦਿੱਤਾ ਗਾ, ਹੁਣ ਜਦੋਂ ਐਗਜ਼ਾਮ ਕ੍ਰੈਕ ਨਹੀਂ ਹੋਇਆ ਤਾਂ ਹੋ ਸਕਦਾ ਹੈ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ Jasvinder ਮਾਨ ਫਰੋਮ ਸੰਘਰਸ਼ ਅਕੈਡਮੀ। ਮੈਂ ਹਰਿਆਣਾ ਦੇ ਕੈਥਲ ਡਿਸਟ੍ਰਿਕਟ ਤੋਂ ਬਿਲੋਂਗ ਕਰਦੀ ਹਾਂ, ਪਰ ਮੇਰਾ ਜਨਮ ਕਰਨਾਲ ਡਿਸਟ੍ਰਿਕਟ ਦੇ ਵਿੱਚ ਹੋਇਆ ਸੀਗਾ। ਜਿਵੇਂ ਮੇਰੇ ਸਕੂਲ ਦਾ ਟਾਈਮ ਆਇਆ, ਉਸ ਟਾਈਮ ਤੇ ਮੇਰੇ ਘਰਦਿਆਂ ਨੇ ਮੈਨੂੰ ਆਪਣੇ ਆਪ ਤੋਂ ਅੱਡ ਕਰਤਾ ਸੀਗਾ। ਉਹਦੇ ਪਿੱਛੇ ਕਾਰਨ ਕੀ ਸੀਗਾ ਕਿ ਸਾਡੀ ਇੱਕ ਜੁਆਇੰਟ ਫੈਮਿਲੀ ਸੀ ਤੇ ਪਾਪਾ ਸਭ ਤੋਂ ਛੋਟੇ ਸੀਗੇ। ਪਾਪਾ ਦੇ ਉੱਪਰ ਪ੍ਰੈਸ਼ਰ ਸੀਗਾ ਆਪਣੇ ਵੱਡੇ ਭਰਾਵਾਂ ਦਾ। ਉਹਨਾਂ ਨੂੰ ਇਹ ਲੱਗਿਆ ਕਿ ਜੇ ਇੱਥੇ ਰਹੀ ਤਾਂ ਪੜ੍ਹ ਨਹੀਂ ਪਾਊਗੀ। ਇਸ ਕਰਕੇ ਕੈਥਲ ਦੇ ਵਿੱਚ ਉਹਨਾਂ ਦੇ ਰਿਲੇਟਿਵ ਸੀਗੇ ਤੇ ਮੇਰੀ ਕਜ਼ਨ ਸਰਕਾਰੀ ਸਕੂਲ ਦੇ ਵਿੱਚ ਪੜ੍ਹਦੀਆਂ ਸੀ, ਤਾਂ ਉਹਨਾਂ ਨਾਲ ਮੈਨੂੰ ਸਰਕਾਰੀ ਸਕੂਲ ਦੇ ਵਿੱਚ ਲਾਤਾ ਸੀਗਾ। ਫਸਟ ਤੋਂ ਲੈ ਕੇ ਥਰਡ ਕਲਾਸ ਦੇ ਵਿੱਚ ਮੈਂ ਸਰਕਾਰੀ ਸਕੂਲ ਦੇ ਵਿੱਚ ਪੜ੍ਹੀ ਹਾਂ। ਉਸ ਤੋਂ ਬਾਅਦ ਫਿਰ ਰਿਲੇਟਿਵ ਵੀ ਕਿੰਨਾ ਟਾਈਮ ਤੁਹਾਨੂੰ ਰੱਖ ਲੈਣਗੇ, ਤੇ ਫੋਰਥ ਕਲਾਸ ਦੇ ਵਿੱਚ ਫਿਰ ਮੇਰੇ ਪਰਿਵਾਰ ਵਾਲੇ ਮੈਨੂੰ ਲੈ ਗਏ ਸੀਗੇ, ਆਪਣੇ ਘਰੇ ਲੈ ਗਏ ਸੀ ਕਰਨਾਲ ਦੇ ਵਿੱਚ। ਉੱਥੇ ਜਾ ਕੇ ਮੇਰਾ ਪ੍ਰਾਈਵੇਟ ਦੇ ਵਿੱਚ ਐਡਮਿਸ਼ਨ ਕਰਾਤਾ। ਪ੍ਰਾਈਵੇਟ ਸਕੂਲ ਦੇ ਵਿੱਚ ਜਾ ਕੇ ਮੈਂ ਆਪਣੀ ਲਾਈਫ ਦਾ ਫਸਟ ਚੈਲੰਜ ਫੇਸ ਕੀਤਾ, ਉਹ ਸੀਗਾ ਇੰਗਲਿਸ਼ ਮੀਡੀਅਮ। ਮੈਨੂੰ ਇੰਗਲਿਸ਼ ਬਾਰੇ ਕੋਈ ਜਾਣਕਾਰੀ ਨਹੀਂ ਸੀਗੀ ਤੇ ਮੈਨੂੰ ਅੱਜ ਵੀ ਯਾਦ ਹੈ ਜੋ ਮੇਰਾ ਫਸਟ ਡੇ ਸੀਗਾ ਸਕੂਲ ਦਾ, ਉਹ ਮੈਂ ਕਦੇ ਨਹੀਂ ਭੁੱਲ ਸਕਦੀਗੀ। ਉਸ ਦਿਨ ਸਾਡੇ ਕੰਪਿਊਟਰ ਦੇ ਟੀਚਰ ਕੰਪਿਊਟਰ ਲੈਬ ਦੇ ਸਾਨੂੰ ਲੈ ਕੇ ਗਏ ਤੇ ਮੈਂ ਕੰਪਿਊਟਰ ਨੂੰ ਫਸਟ ਟਾਈਮ ਵੇਖਿਆ ਸੀਗਾ ਤੇ ਕੰਪਿਊਟਰ ਦੇ ਟੀਚਰ ਨੇ ਕਿਹਾ ਕਿ ਤੁਸੀਂ ਆਪਣਾ ਨਾਮ ਲਿਖਣਾਗਾ ਕੰਪਿਊਟਰ ਤੇ, ਬਟ ਮੈਨੂੰ ਆਪਣੇ ਨਾਮ ਦੀ ਸਪੈਲਿੰਗ ਨਹੀਂ ਸੀ ਆਉਂਦੀ ਇੰਗਲਿਸ਼ ਦੇ ਵਿੱਚ ਤੇ ਮੈਨੂੰ ਉਸ ਦਿਨ ਕਾਫੀ ਜ਼ਿਆਦਾ ਬੁਰਾ ਲੱਗਿਆ ਸੀਗਾ। ਤੇ ਮੈਂ ਘਰੇ ਆਈ, ਘਰੇ ਆ ਕੇ ਮੈਂ ਰੋਣ ਲੱਗੀ ਪਾਪਾ ਅੱਗੇ। ਮੈਂ ਪਾਪਾ ਨੂੰ ਕਿਹਾ ਕਿ ਮੈਨੂੰ ਆਪਣੇ ਨਾਮ ਦੀ ਸਪੈਲਿੰਗ ਨਹੀਂ ਆਉਂਦੀ, ਮੈਨੂੰ ਆਪਣੇ ਨਾਮ ਦੀ ਸਪੈਲਿੰਗ ਸਿਖਾ ਦਿਓ। ਤੇ ਮੈਂ ਇਹ ਸੋਚ ਲਿਆ ਸੀਗਾ ਕਿ ਜਦੋਂ ਤੱਕ ਮੈਂ ਆਪਣੇ ਨਾਮ ਦੀ ਸਪੈਲਿੰਗ ਨਹੀਂ ਸਿੱਖ ਲੈਂਦੀ, ਮੈਂ ਸਕੂਲ ਨਹੀਂ ਜਾਵਾਂਗੀ। ਤੇ ਮੈਂ ਪੂਰੀ ਸ਼ਾਮ ਲਾ ਕੇ ਆਪਣੇ ਨਾਮ ਦੀ ਸਪੈਲਿੰਗ ਪਹਿਲਾਂ ਲਿਖਣੀ ਸਿੱਖੀ ਤੇ ਅਗਲੇ ਦਿਨ ਫਿਰ ਮੈਂ ਸਕੂਲ ਗਈ। ਜਿਵੇਂ ਮੈਂ ਇੱਕ ਸਾਲ ਮੇਰਾ ਲੰਘਿਆ ਗਾ, ਮੇਰਾ ਹੋਮ ਟਾਊਨ ਚੇਂਜ ਹੋ ਗਿਆ। ਮੈਂ ਦੁਬਾਰਾ ਕੈਥਲ ਸ਼ਿਫਟ ਹੋ ਗਈ ਆਪਣੀ ਫੈਮਿਲੀ ਨਾਲ। 8th class ਦੇ ਵਿੱਚ ਆ ਕੇ ਮੇਰਾ ਸਪੋਰਟਸ ਦੇ ਵਿੱਚ ਇੰਟਰਸਟ ਜਾਗਰਿਤ ਹੋ ਗਿਆ ਸੀਗਾ। ਮੈਨੂੰ ਇਹ ਸੀਗਾ ਕਿ ਮੈਂ ਇੱਕ ਸਪੋਰਟਸ ਪਰਸਨ ਹੀ ਬਣਨਾ ਗਾ। ਉਹਦਾ ਇੱਕ ਇਨਸੀਡੈਂਟ ਹੋਇਆ ਸੀਗਾ ਮੇਰੇ ਨਾਲ। ਐਕਚੁਅਲ ਦੇ ਵਿੱਚ ਮੇਰੀ ਸਿਲੈਕਸ਼ਨ ਹੋਈ ਸੀਗੀ ਨੈਸ਼ਨਲ ਗੇਮਸ ਲਈ, ਜੋ ਕਿ ਕੇਰਲ ਹੋਣਾ ਸੀਗਾ, ਬਟ ਮੇਰੇ ਹੋਮ ਟਾਊਨ ਤੋਂ ਤੇ ਮੇਰੇ ਸਕੂਲ ਤੋਂ ਮੈਂ ਇਕੱਲੀ ਇਹੋ ਜਿਹੀ ਕੁੜੀ ਸੀਗੀ ਜਿਹਦਾ ਸਿਲੈਕਸ਼ਨ ਹੋਇਆ ਸੀਗਾ ਨੈਸ਼ਨਲ ਗੇਮਸ ਲਈ। ਐਂਡ ਇਕੱਲੀ ਕੁੜੀ ਹੋਣ ਕਰਕੇ ਮੈਨੂੰ ਮੇਰੇ ਘਰਦਿਆਂ ਨੇ ਨੈਸ਼ਨਲ ਗੇਮ ਖੇਡਣ ਨਹੀਂ ਸੀ ਦਿੱਤੇ। ਉਸ ਦਿਨ ਮੈਨੂੰ ਬਹੁਤ ਜ਼ਿਆਦਾ ਬੁਰਾ ਲੱਗਿਆ ਸੀਗਾ। ਮੈਂ ਇਹ ਸੋਚ ਲਿਆ ਸੀਗਾ ਕਿ ਸ਼ਾਇਦ ਇਸ ਪਾਸੇ ਮੇਰਾ ਕਰੀਅਰ ਨਹੀਂ ਬਣ ਸਕਦਾਗਾ। ਮੇਰੇ ਰਿਲੇਟਿਵਸ, ਮੇਰੀ ਕਮਿਊਨਿਟੀ, ਮੇਰਾ ਜੋ ਸਮਾਜ ਸੀਗਾ, ਉਹ ਇਸ ਚੀਜ਼ ਨੂੰ ਕਦੇ ਵੀ ਐਕਸੈਪਟ ਨਹੀਂ ਕਰੂਗਾ ਕਿ ਮੈਂ ਇਸ ਪਾਸੇ ਜਾਵਾਂ। ਮੇਰਾ ਐਕਚੁਅਲ ਉਹਦੇ ਵਿੱਚ ਥੋੜ੍ਹੀ ਜੋ ਰੁਚੀ ਸੀਗੀ ਸਪੋਰਟਸ ਵੱਲ ਫਿਰ ਵੀ ਜ਼ਿਆਦਾ ਸੀਗੀ, ਮੈਂ ਕਰਨਾ ਉਹੀ ਚੀਜ਼ ਚਾਹੁੰਦੀ ਸੀਗੀ।
ਤੇ ਘਰ ਫਿਰ ਜਦੋਂ ਮੈਨੂੰ ਲੱਗਿਆ ਕਿ ਸਪੋਰਟਸ ਨਹੀਂ ਕਰ ਸਕਦੀ ਮੈਂ, ਤਾਂ ਮੈਂ ਥੋੜਾ ਘਰ ਦਾ ਕੰਮ ਮੈਂ ਕਰਨ ਲੱਗੀ ਸੀਗੀ। ਮੰਮਾ ਨੇ ਫਿਰ ਮੈਨੂੰ ਬਹਿ ਕੇ ਸਮਝਾਇਆ ਕਿ ਮੈਂ ਨਹੀਂ ਚਾਹੁੰਦੀ ਕਿ ਤੂੰ ਮੇਰੀ ਵਾਲੀ ਲਾਈਫ ਜੀਵੇਂ, ਮੇਰੀ ਅੱਧੀ ਲਾਈਫ ਮੱਝਾਂ ਦੇ ਵਿੱਚ ਚਲੀ ਗਈ ਹੈ, ਤੂੰ ਕੁਝ ਕਰ ਲੈ, ਪੜ੍ਹ ਲੈ, ਜ਼ਿੰਦਗੀ ਸੈੱਟ ਹੋ ਜੂਗੀ। ਤਾਂ ਉਸ ਦਿਨ ਮੈਨੂੰ ਕਾਫੀ ਜ਼ਿਆਦਾ ਫੀਲ ਹੋਇਆ ਕਿ ਸ਼ਾਇਦ ਮੰਮਾ ਠੀਕ ਕਹਿ ਰਹੇ ਨੇ। Then plus 1 ਦੇ ਵਿੱਚ ਆ ਕੇ ਮੈਂ ਸਟੱਡੀ ਸ਼ੁਰੂ ਕੀਤੀ ਸੀਗੀ। ਪਲੱਸ 1 ਤੋਂ ਪਹਿਲਾਂ I was an average student, ਮੇਰੇ 70% ਤੋਂ ਵੱਧ ਕਦੇ ਨੰਬਰ ਨਹੀਂ ਸੀ ਆਏ। ਪਲੱਸ 1 ਦੇ ਵਿੱਚ ਆ ਕੇ ਮੈਂ ਨੋਨ ਮੈਡੀਕਲ ਲਈ, ਕਿਉਂਕਿ ਮੇਰਾ ਸਾਇੰਸ ਦੇ ਵਿੱਚ ਇੰਟਰਸਟ ਸੀਗਾ। ਐਂਡ ਪਲੱਸ 1 ਦੇ ਵਿੱਚ ਤਾਂ ਚਲੋ ਠੀਕ ਸੀਗਾ ਮੇਰਾ। ਪਲੱਸ 2 ਦੇ ਵਿੱਚ ਆ ਕੇ ਮੇਰੇ ਅੱਗੇ ਇੱਕ ਸ਼ਰਤ ਰੱਖੀ ਗਈ ਸੀਗੀ। ਉਹ ਸ਼ਰਤ ਇਹ ਸੀਗੀ ਕਿ ਜੇ ਤੇਰੇ ਵਧੀਆ ਪਰਸੈਂਟੇਜ ਆਏ, ਜੇ ਤੇਰੇ ਵਧੀਆ ਮਾਰਕਸ ਆਏ, ਫਿਰ ਹੀ ਤੈਨੂੰ ਅੱਗੇ ਵਾਲੀ ਜੋ ਗ੍ਰੈਜੂਏਸ਼ਨ ਹੈਗੀ ਆ ਉਹ ਕਰਾਈ ਜਾਊਗੀ, ਅਦਰਵਾਈਜ਼ ਤੇਰਾ ਵਿਆਹ ਕਰ ਦਿੱਤਾ ਜਾਊਗਾ। ਐਂਡ ਮੈਂ ਇਹ ਚੀਜ਼ ਕਦੇ ਵੀ ਨਹੀਂ ਸੀ ਚਾਹੁੰਦੀ। ਮੈਂ ਜ਼ੋਰ ਲਾ ਕੇ ਪੜ੍ਹੀ, ਮੈਂ ਬਹੁਤ ਜ਼ੋਰ ਲਾਇਆ, ਬਹੁਤ ਸ਼ਿੱਦਤ ਨਾਲ ਮੈਂ ਪੜ੍ਹੀ ਸੀਗੀ। ਬਟ ਉਸ ਟਾਈਮ ਤੇ ਜਦੋਂ ਮੈਂ ਪਲੱਸ 2 ਕਰ ਰਹੀ ਸੀਗੀ, ਮਿਡ ਪਲੱਸ 2 ਦੇ ਵਿੱਚ ਆ ਕੇ ਇੱਕ ਅਨਦਰ ਚੈਲੰਜ ਮੈਂ ਫੇਸ ਕੀਤਾ ਆਪਣੀ ਲਾਈਫ ਦਾ, ਜੋ ਮੈਂ ਕਹਿ ਸਕਦੀ ਹਾਂ ਬਹੁਤ ਮਾੜਾ ਦੌਰ ਸੀਗਾ ਮੇਰੇ ਲਈ। ਮੈਨੂੰ ਪਤਾ ਲੱਗਿਆ ਕਿ ਮੇਰੀ ਅੱਖਾਂ ਖਰਾਬ ਹੋ ਗਈਆਂ। ਮੈਂ ਅੱਧਾ ਘੰਟਾ ਵੀ ਲਗਾਤਾਰ ਨਹੀਂ ਪੜ੍ਹ ਪਾਉਂਦੀ ਸੀਗੀ, ਮੇਰੀ ਅੱਖਾਂ ਤੇ ਸਵੈਲਿੰਗ ਆ ਜਾਂਦੀ ਸੀ। ਇਨੀਸ਼ੀਅਲੀ ਤਾਂ ਅਸੀਂ ਇਗਨੋਰ ਕੀਤਾ ਵੀ ਕੋਈ ਨਾ, ਚਲੋ ਠੀਕ ਹੋ ਜਾਊਗਾ, ਬਟ ਜਦੋਂ ਸਿਚੁਏਸ਼ਨ ਵਰਸ ਹੁੰਦੀ ਗਈ ਤਾਂ ਇਹ ਸੋਚਿਆ ਕਿ ਨਹੀਂ, ਡਾਕਟਰਸ ਨੂੰ ਦਿਖਾ ਲੈਣਾ ਚਾਹੀਦਾ ਹੈਗਾ। ਕਈਆਂ ਨੇ ਕਿਹਾ ਕਿ ਬੈਕਟੀਰੀਅਲ ਇਨਫੈਕਸ਼ਨ ਹੈਗਾ, ਕਈਆਂ ਨੇ ਕੁਝ ਕਿਹਾ ਹੈਗਾ, ਬਟ ਕਿਸੇ ਕੋਲ ਕੋਈ ਇਲਾਜ ਨਹੀਂ ਸੀਗਾ ਤੇ ਮੈਂ ਉਸ ਚੀਜ਼ ਨੂੰ ਕਾਫੀ ਜ਼ਿਆਦਾ ਸਫਰ ਕਰ ਰਹੀ ਸੀਗੀ। ਐਂਡ ਦੇ ਵਿੱਚ ਆ ਕੇ ਕੁਰੂਕਸ਼ੇਤਰ ਦੇ ਵਿੱਚ ਇੱਕ ਕਾਫੀ ਨਾਮੀ ਡਾਕਟਰ ਨੇ ਅੱਖਾਂ ਦੇ, ਉਹਨਾਂ ਕੋਲ ਉਹ ਮੈਨੂੰ ਲੈ ਕੇ ਗਏ ਤੇ ਉਹ ਡਾਕਟਰ ਨੇ ਕਿਹਾਗਾ ਕਿ ਤੈਨੂੰ ਇੱਕ ਸਾਲ ਡ੍ਰੌਪ ਕਰਨਾ ਪਊਗਾ ਜੇ ਤੁਸੀਂ ਆਪਣੀ ਅੱਖਾਂ ਨੂੰ ਬਚਾ ਕੇ ਰੱਖਣਾ ਚਾਹੁੰਦੇ ਹੋ। ਇਹ ਚੀਜ਼ ਮੈਂ ਨਹੀਂ ਸੀ ਚਾਹੁੰਦੀ, ਕਿਉਂਕਿ ਕਿਤੇ ਨਾ ਕਿਤੇ ਮੇਰੇ ਮਾਈਂਡ 'ਚ ਇਹ ਗੱਲ ਸੀਗੀ ਕਿ ਜੇ ਮੈਂ ਹੁਣ ਡ੍ਰੌਪ ਕਰਤਾ ਤਾਂ ਮੈਨੂੰ ਪਤਾ ਨਹੀਂ ਦੁਬਾਰਾ ਮੌਕਾ ਮਿਲੂਗਾ ਨਹੀਂ ਮਿਲੂਗਾ ਪੜ੍ਹਨ ਦਾ, ਕਿਤੇ ਮੇਰਾ ਵਿਆਹ ਨਾ ਕਰ ਦਿੱਤਾ ਜਾਵੇ। ਮੇਰੇ ਮਾਈਂਡ 'ਚ ਇਹ ਸੀਗਾ ਤੇ ਮੈਂ ਸਾਲ ਡ੍ਰੌਪ ਨਹੀਂ ਕੀਤਾ ਹੈਗਾ, ਮੈਂ ਆਪਣੀ ਕੰਟੀਨਿਊ ਰੱਖਦੀ ਰਹੀ। ਜੋ ਦੇਸੀ ਨੁਸਖੇ ਹੁੰਦੇ ਸੀਗੇ, ਪਾਪਾ ਜੋ ਨੀਮ ਦੇ ਪੱਤੇ ਹੁੰਦੇ ਸੀਗੇ, ਉਹ ਨੀਮ ਦੇ ਪੱਤੇ ਮੇਰੇ ਅੱਖਾਂ ਤੇ ਬੰਨ੍ਹਦੇ ਹੁੰਦੇ ਸੀਗੇ ਰਾਤ ਨੂੰ। ਹੋਰ ਵੀ ਕਾਫੀ ਨੁਸਖੇ ਉਹਨਾਂ ਨੇ ਅਪਣਾਏ ਸੀਗੇ। ਐਦਾਂ ਕਰ ਕਰਕੇ ਮੈਂ ਜੋ ਆਪਣੀ ਪਲੱਸ 2 ਕੰਪਲੀਟ ਕੀਤੀ ਤੇ ਕਾਫੀ ਸ਼ਿੱਦਤ ਨਾਲ ਮੈਂ ਉਸ ਟਾਈਮ ਤੇ ਤਿਆਰੀ ਕੀਤੀ ਸੀਗੀ ਤੇ ਪਲੱਸ 2 ਦੇ ਵਿੱਚ ਮੇਰੇ 90% ਆਏ ਸੀਗੇ। ਉਸ ਟਾਈਮ ਤੇ ਜਦੋਂ 90% ਆਏ ਤਾਂ ਪਾਪਾ ਬੈਠੇ ਹੋਏ ਸੀਗੇ, ਰਿਲੇਟਿਵਸ ਵੀ ਨਾਲ ਬੈਠੇ ਸੀ। ਤਾਂ ਸਕੂਲ ਤੋਂ ਕਾਫੀ ਕਾਲਸ ਆਈਆਂ ਵੀ ਇਹ ਕੁੜੀ ਸਪੋਰਟਸ ਵੀ ਕਰਦੀ ਸੀਗੀ ਤੇ ਐਜੂਕੇਸ਼ਨ ਦੇ ਵਿੱਚ ਵੀ ਇਹਦਾ ਇੰਨੇ ਜ਼ਿਆਦਾ ਮਾਰਕਸ ਆਏ ਨੇ। ਤਾਂ ਉਸ ਟਾਈਮ ਤੇ ਰਿਲੇਟਿਵਸ ਨੂੰ ਵੀ ਇਹ ਚੀਜ਼ ਫੀਲ ਹੋਈ ਤੇ ਥੋੜਾ ਲੋਕਾਂ ਨੂੰ ਇਹ ਚੀਜ਼ ਫੀਲ ਹੋਈ ਕਿ ਜੇ ਕੁੜੀ ਮਿਹਨਤ ਕਰ ਰਹੀ ਹੈ ਤਾਂ ਇਹਨੂੰ ਇੱਕ ਮੌਕਾ ਦੇ ਦੇਣਾ ਚਾਹੀਦਾ ਹੈਗਾ, ਤੇ ਪਾਪਾ ਨੂੰ ਵੀ ਇਹੀ ਸੀਗਾ ਕਿ ਇਹਨੂੰ ਮੌਕਾ ਮਿਲਣਾ ਚਾਹੀਦਾ ਹੈਗਾ। ਉਸ ਤੋਂ ਬਾਅਦ ਫਿਰ ਮੇਰੀ ਟਰਨ ਆਉਂਦੀ ਹੈ ਗ੍ਰੈਜੂਏਸ਼ਨ ਦੀ। ਗ੍ਰੈਜੂਏਸ਼ਨ ਦੇ ਵਿੱਚ ਹਾਲਾਂਕਿ ਮੇਰੇ ਵਧੀਆ ਮਾਰਕਸ ਸੀਗੇ 12th ਦੇ ਵਿੱਚ, ਮੇਰਾ ਕਿਤੇ ਵੀ ਵਧੀਆ ਯੂਨੀਵਰਸਿਟੀ ਦੇ ਵਿੱਚ ਐਡਮਿਸ਼ਨ ਹੋ ਸਕਦਾ ਸੀਗਾ। ਬਟ ਜਦੋਂ ਮੇਰੇ ਐਡਮਿਸ਼ਨ ਦੀ ਗੱਲ ਆਈ, ਸਿਰਫ ਇੱਕ ਗੱਲ ਦੇਖੀ ਗਈ ਸੀਗੀ ਕਿ ਕੁੜੀਆਂ ਲਈ ਵੱਖਰੀ ਬੱਸ ਹੈਗੀ ਆ ਤੇ ਘਰ ਤੋਂ ਲੈ ਕੇ ਜਾਓਗੇ ਬੱਸ ਤੇ ਘਰੇ ਛੱਡ ਕੇ ਜਾਓਗੇ, ਸਿਰਫ ਇੱਕ ਚੀਜ਼ ਵੇਖੀ ਗਈ ਸੀਗੀ। ਗ੍ਰੈਜੂਏਸ਼ਨ ਦੇ ਵਿੱਚ ਮੈਂ ਬੀਐਸਸੀ ਨੋਨ ਮੈਡੀਕਲ ਕੀਤੀ ਹੈ ਤੇ ਉਹਦੇ ਵਿੱਚ ਮੈਂ ਯੂਨੀਵਰਸਿਟੀ ਨੂੰ ਟੌਪ ਕੀਤਾ ਸੀਗਾ ਤੇ 84% ਮੇਰੇ ਆਏ ਸੀਗੇ। ਮੇਰੇ ਪਰਫਾਰਮੈਂਸ ਨੂੰ ਵੇਖਦੇ ਹੋਏ ਮੇਰੇ ਘਰਦਿਆਂ ਦਾ ਜੋ ਮਨ ਸੀਗਾ ਉਹ ਇਹ ਬਣ ਗਿਆ ਕਿ ਇਹ ਕੁੜੀ ਇੰਨੀ ਮਿਹਨਤ ਕਰ ਰਹੀ ਹੈ ਤਾਂ ਇਹ ਕੋਈ ਨਾ ਕੋਈ ਜੌਬ ਲੈ ਜੂਗੀ। ਫਿਰ ਮੇਰੀ ਪੋਸਟ ਗ੍ਰੈਜੂਏਸ਼ਨ ਦਾ ਟਾਈਮ ਆਇਆ ਤੇ ਮੈਂ ਚਾਹੁੰਦੀ ਸੀਗੀ ਕਿ ਮੈਂ ਬਾਹਰ ਰਹਿ ਕੇ ਤਿਆਰੀ ਕਰਾਂ, ਐਂਡ ਕੋਈ ਨਾ ਕੋਈ ਐਗਜ਼ਾਮ ਕਰੈਕ ਕਰ ਲਵਾਂ। ਤੇ ਉਸ ਟਾਈਮ ਤੇ ਪਾਪਾ ਨੇ ਬਹੁਤ ਜ਼ਿਆਦਾ ਸਪੋਰਟ ਕੀਤੀ ਸੀਗੀ। ਪਾਪਾ ਨੇ ਇੱਕ ਮਿੰਟ ਨਹੀਂ ਲਾਇਆ ਯੈਸ ਕਰਦੇ ਟਾਈਮ, ਤੇ ਮੇਰਾ ਚੰਡੀਗੜ੍ਹ ਦੇ ਵਿੱਚ ਐਡਮਿਸ਼ਨ ਹੋ ਗਿਆ ਐਮਐਸਸੀ ਫਿਜ਼ਿਕਸ ਦੇ ਵਿੱਚ, ਤੇ ਨਾਲ ਹੀ ਮੈਂ ਕੋਚਿੰਗ ਜੁਆਇਨ ਕਰ ਲਈ ਸੀਗੀ। ਯੂਪੀਐਸਸੀ ਦੀ ਤਿਆਰੀ ਮੈਂ ਸ਼ੁਰੂ ਕੀਤੀ ਸੀਗੀ, ਕਿਉਂਕਿ ਪਾਪਾ ਚਾਹੁੰਦੇ ਸੀਗੇ ਜੇ ਜੋਬ ਕਰਨੀ ਹੀ ਹੈ ਤਾਂ ਗਰੁੱਪ ਏ ਦੀ ਜੋ ਪੋਸਟ ਹੁੰਦੀ ਹੈ ਉਹਨੂੰ ਜੁਆਇਨ ਕਰੋ, Group C and Group D join ਨਹੀਂ ਕਰਨੀਗੀ। ਤੇ ਮੇਰੇ ਮਨ ਦੇ ਵਿੱਚ ਵੀ ਇਹ ਆ ਗਿਆ ਸੀਗਾ ਕਿ ਹਾਂ, ਮੈਂ ਗਰੁੱਪ ਏ ਹੀ ਜੁਆਇਨ ਕਰਨਾਗਾ। ਉਸ ਟਾਈਮ ਤੇ ਮੈਨੂੰ ਯੂਪੀਐਸਸੀ ਬਾਰੇ ਕੁਝ ਪਤਾ ਨਹੀਂ ਸੀ ਹੁੰਦਾ, ਬਸ ਇੰਨਾ ਪਤਾ ਹੁੰਦਾ ਸੀਗਾ ਕਿ ਇੱਕ ਡੀਸੀ ਹੁੰਦਾਗਾ, ਉਹਦੇ ਕੀ ਕੰਮ ਹੈਗੇ, ਕੀ ਫੰਕਸ਼ਨਸ ਹੈਗੇ, ਮੈਨੂੰ ਉਹਦੇ ਬਾਰੇ ਕੁਝ ਪਤਾ ਨਹੀਂ ਸੀਗਾ ਕਿਵੇਂ ਤਿਆਰੀ ਹੁੰਦੀ ਹੈ। ਮੈਂ ਬਸ ਆ ਕੇ ਕੋਚਿੰਗ ਜੁਆਇਨ ਕਰ ਲਈ। ਉਸ ਟਾਈਮ ਮੈਂ 19 ਸਾਲਾਂ ਦੀ ਸੀਗੀ ਤੇ 2015 ਦੇ ਵਿੱਚ ਮੈਂ ਚੰਡੀਗੜ੍ਹ ਆਈ ਸੀਗੀ। 2 ਸਾਲ ਮੈਂ ਪੂਰੀ ਮਿਹਨਤ ਲਾ ਕੇ ਜੋ ਹੈ ਉਹਦੀ ਤਿਆਰੀ ਕੀਤੀ। ਜਦੋਂ ਮੈਂ ਘਰ ਤੋਂ ਆਉਂਦੀ ਸੀਗੀ ਤਾਂ 3.5 ਘੰਟੇ ਦਾ ਸਫ਼ਰ ਹੁੰਦਾ ਸੀਗਾ ਬੱਸ ਦਾ। ਆ ਕੇ ਮੈਂ ਬਿਲਕੁਲ ਵੀ ਰੈਸਟ ਨਹੀਂ ਕਰਦੀ ਸੀਗੀ, ਬਸ ਪਾਣੀ ਪੀਤਾ ਤੇ ਲਕਸ਼ਮੀਕਾਂਤ ਨੂੰ ਖੋਲਣਾ, ਇਹ ਮੇਰਾ ਰੂਟੀਨ ਸੀਗਾ। ਉਸ ਤੋਂ ਬਾਅਦ 2 ਸਾਲ ਮੈਂ ਮਿਹਨਤ ਕੀਤੀ ਤੇ ਮੇਰਾ ਫਸਟ ਅਟੈਂਪਟ ਦਾ ਟਾਈਮ ਆਇਆ, ਬਟ ਮੇਰਾ ਫਸਟ ਅਟੈਂਪਟ ਜੋ ਸੀਗਾ ਪ੍ਰੀਲਿਮਸ ਦਾ, ਉਹ ਸਕਸੈਸਫੁਲ ਨਹੀਂ ਹੋ ਪਾਇਆ। ਉਸ ਚੀਜ਼ ਨੇ ਮੈਨੂੰ ਕਾਫੀ ਜ਼ਿਆਦਾ ਤੋੜਤਾ ਸੀਗਾ ਐਂਡ ਉਹਦਾ ਕਾਰਨ ਇਹ ਸੀਗਾ ਕਿ ਮੈਨੂੰ ਇਹ ਲੱਗਣ ਲੱਗਿਆ ਵੀ 2 ਸਾਲ ਮੈਂ ਮਿਹਨਤ ਕੀਤੀ ਹੈ, 2 ਸਾਲ ਮੈਨੂੰ ਘਰਦਿਆਂ ਨੇ ਟਾਈਮ ਦਿੱਤਾਗਾ, ਹੁਣ ਜਦੋਂ ਐਗਜ਼ਾਮ ਕਰੈਕ ਨਹੀਂ ਹੋਇਆ ਤਾਂ ਹੋ ਸਕਦਾ ਹੈ ਕਿ ਉਹ ਮੈਨੂੰ ਵਾਪਸ ਬੁਲਾ ਲੈਣ। ਫੈਮਿਲੀ ਮੇਰੀ ਸਪੋਰਟਿਵ ਸੀਗੀ, ਬਟ ਜੋ ਰਿਸ਼ਤੇਦਾਰ ਸੀਗੇ ਉਹ ਬਾਰ-ਬਾਰ ਕਹਿੰਦੇ ਰਹਿੰਦੇ ਸੀਗੇ ਵੀ 2 ਸਾਲ ਹੋ ਗਏ, ਐਗਜ਼ਾਮ ਕਰੈਕ ਨਹੀਂ ਹੋ ਰਿਹਾ। ਮੈਂ ਉਹਨਾਂ ਨੂੰ ਵੀ ਸਮਝਾਇਆ ਕਿ ਮੈਂ 19 ਸਾਲਾਂ ਦੀ ਸੀਗੀ ਜਦੋਂ ਮੈਂ ਤਿਆਰੀ ਸ਼ੁਰੂ ਕੀਤੀ ਤੇ 21 ਸਾਲ ਤੋਂ ਪਹਿਲਾਂ ਮੈਂ ਕੋਈ ਐਗਜ਼ਾਮ ਨਹੀਂ ਦੇ ਸਕਦੀ। ਤਾਂ ਹੁਣ ਮੇਰਾ ਫਸਟ ਅਟੈਂਪਟ ਹੈਗਾ ਯੂਪੀਐਸਸੀ, ਮੈਂ ਆਪਣਾ ਲਾਈਫ ਦਾ ਫਸਟ ਐਗਜ਼ਾਮ ਦਿੱਤਾ ਸੀਗਾ। ਤਾਂ ਚਲੋ ਮੇਰੇ ਘਰ ਦੇ ਸਮਝ ਗਏ, ਮੈਂ ਉਹਨਾਂ ਤੋਂ 1 ਸਾਲ ਦਾ ਟਾਈਮ ਲਿਆਗਾ। ਉਹ 1 ਸਾਲ ਦੇ ਟਾਈਮ ਦੇ ਵਿੱਚ ਫਿਰ ਮੈਨੂੰ ਇਹ ਚੀਜ਼ ਹੋ ਗਈ ਕਿ ਮੈਂ ਇੰਨੀ ਤਿਆਰੀ ਕੀਤੀ ਯੂਪੀਐਸਸੀ ਦੀ, ਬਟ ਐਗਜ਼ਾਮ ਕਲੀਅਰ ਨਹੀਂ ਹੋਇਆਗਾ, ਤਾਂ ਮੈਂ ਗਰੁੱਪ ਬੀ ਜਾਂ ਗਰੁੱਪ ਸੀ ਵੱਲ ਥੋੜਾ ਜਿਹਾ ਆਪਣਾ ਫੋਕਸ ਕਰਦੀ ਹਾਂ। ਉਸ ਟਾਈਮ ਤੇ ਫਿਰ ਮੈਂ ਹਰਿਆਣਾ ਦੇ ਕਾਫੀ ਫਾਰਮਸ ਜੋ ਅਪਲਾਈ ਕੀਤੇ ਸੀਗੇ। ਟੈਕਸੇਸ਼ਨ ਇੰਸਪੈਕਟਰ ਦਾ ਐਗਜ਼ਾਮ ਹੋਇਆ ਸੀਗਾ, ਐਕਸਾਈਜ਼ ਇੰਸਪੈਕਟਰ ਦਾ ਐਗਜ਼ਾਮ ਹੋਇਆ ਸੀਗਾ, ਜਿਹਦਾ ਰਿਜ਼ਲਟ ਹੀ ਨਹੀਂ ਸੀ ਆਇਆ ਬਹੁਤ ਟਾਈਮ ਤੱਕ, ਤੇ ਇੱਕ ਨਾਇਬ ਤਹਿਸੀਲਦਾਰ ਦਾ ਐਗਜ਼ਾਮ ਹੋਇਆ ਸੀਗਾ। ਜੋ ਨਾਇਬ ਤਹਿਸੀਲਦਾਰ ਦਾ ਐਗਜ਼ਾਮ ਹੋਇਆ ਸੀਗਾ, ਉਹ ਮੇਰਾ ਕਾਫੀ ਜ਼ਿਆਦਾ ਵਧੀਆ ਗਿਆ ਸੀਗਾ ਤੇ ਮੈਂ ਆਪਣੀ ਫੈਮਿਲੀ ਨੂੰ ਕਿਹਾ ਸੀਗਾ ਕਿ ਤੁਸੀਂ ਨਿਸ਼ਚਿੰਤ ਹੋ ਜਾਓ, ਐਗਜ਼ਾਮ ਮੇਰਾ ਕਰੈਕ ਹੋ ਜਾਣਾ ਆਰਾਮ ਨਾਲ। ਬਟ ਜਿਵੇਂ ਹੀ ਕੱਟ ਆਫ ਆਈ, ਉਸ ਤੋਂ ਬਾਅਦ ਸਾਨੂੰ ਪਤਾ ਲੱਗਿਆ ਕਿ ਉਹ ਐਗਜ਼ਾਮ ਲੀਕ ਸੀਗਾ ਤੇ ਹਰਿਆਣਾ ਦੇ ਵਿੱਚ ਉਸ ਟਾਈਮ ਤੇ ਕਾਫੀ ਦੌਰ ਚੱਲ ਰਿਹਾ ਸੀਗਾ ਕਿ ਐਗਜ਼ਾਮ ਸਾਰੇ ਲੀਕ ਹੋ ਜਾਂਦੇ ਸੀਗੇ। ਇਹ ਸਾਰੀ ਗੱਲਾਂ ਕਰਕੇ ਮੇਰੇ ਅੰਦਰ ਬਹੁਤ ਜ਼ਿਆਦਾ ਫਰਸਟ੍ਰੇਸ਼ਨ ਹੋ ਗਈ ਸੀਗੀ ਵੀ ਪਤਾ ਨਹੀਂ ਕੀ ਬਣੂਗਾ ਹੁਣ ਮੇਰੀ ਲਾਈਫ ਦਾ, ਕੋਈ ਐਗਜ਼ਾਮ ਨਿਕਲ ਹੀ ਨਹੀਂ ਰਿਹਾਗਾ। ਉਸ ਤੋਂ ਬਾਅਦ ਫਿਰ ਘਰਦਿਆਂ ਨੂੰ ਵੀ ਇਹ ਹੋ ਗਿਆ ਕਿ ਇਹ ਕਹਿ ਰਹੀ ਸੀ ਕਿ ਐਗਜ਼ਾਮ ਕਲੀਅਰ ਹੋ ਜਾਣਾ, ਬਟ ਐਗਜ਼ਾਮ ਕਲੀਅਰ ਨਹੀਂ ਹੋ ਰਿਹਾਗਾ। ਤਾਂ ਉਹਨਾਂ ਨੇ ਕਿਹਾ ਵੀ ਤੇਰੀ ਕੋਚਿੰਗ ਕੰਪਲੀਟ ਹੋ ਗਈ ਹੈ ਤੇ ਹੁਣ ਤੂੰ ਘਰੇ ਬਹਿ ਕੇ ਤਿਆਰੀ ਕਰ ਲੈ। ਘਰੇ ਬਹਿ ਕੇ ਫਿਰ ਉਹੀ ਗੱਲਾਂ ਹੁੰਦੀਆਂ ਸੀ, ਵਿਆਹ ਦੀਆਂ ਗੱਲਾਂ ਹੋ ਗਈਆਂ, ਕੋਈ ਰਿਸ਼ਤੇਦਾਰ ਕੋਈ ਰਿਸ਼ਤਾ ਲੈ ਕੇ ਆਉਂਦਾ ਸੀਗਾ, ਕੋਈ ਕੋਈ ਰਿਸ਼ਤਾ ਲੈ ਕੇ ਆਉਂਦਾ ਸੀਗਾ, ਫਿਰ ਘਰ ਦਾ ਕੰਮ ਵੀ ਹੋ ਜਾਂਦਾ ਸੀਗਾ। ਮੈਨੂੰ ਇਹ ਹੋ ਗਿਆ ਕਿ ਮੈਨੂੰ ਇੱਕ ਸਾਲ ਹੋਰ ਦੇ ਦਿਓ, ਮੈਂ ਕੋਈ ਨਾ ਕੋਈ ਐਗਜ਼ਾਮ ਕਰੈਕ ਕਰ ਹੀ ਲਵਾਂਗੇ। ਫਿਰ ਮੈਂ ਚੰਡੀਗੜ੍ਹ ਆ ਗਈ ਦੁਬਾਰਾ ਤੇ ਉਹ ਇੱਕ ਸਾਲ ਦੀ ਤਿਆਰੀ ਦੇ ਵਿੱਚ ਫਿਰ ਮੈਂ ਦੋ ਤਿੰਨ ਐਗਜ਼ਾਮ ਕਰੈਕ ਕੀਤੇ। ਡਿਫੈਂਸ ਦਾ ਐਗਜ਼ਾਮ ਮੇਰਾ ਕਲੀਅਰ ਹੋ ਗਿਆ ਸੀਗਾ ਤੇ ਹਰਿਆਣਾ ਦੇ ਸਬ ਇੰਸਪੈਕਟਰ ਦਾ ਐਗਜ਼ਾਮ ਮੇਰਾ ਕਲੀਅਰ ਹੋ ਗਿਆ ਸੀਗਾ। ਬਟ ਮਨ ਦੇ ਵਿੱਚ ਕਿਤੇ ਨਾ ਕਿਤੇ ਇਹ ਸੀਗਾ ਕਿ ਨਹੀਂ, ਮੈਂ ਆਫੀਸਰ ਰੈਂਕ ਲੈਣਾਗਾ, ਮੈਂ ਗਰੁੱਪ ਏ ਹੀ ਜੁਆਇਨ ਕਰਨਾਗਾ। ਉਸ ਤੋਂ ਬਾਅਦ ਜਦੋਂ ਮੈਂ ਦੁਬਾਰਾ ਐਗਜ਼ਾਮ ਕਲੀਅਰ ਕਰਕੇ ਆਈ ਚੰਡੀਗੜ੍ਹ, ਮੈਨੂੰ ਇਹ ਸੀਗਾ ਕਿ ਯੂਪੀਐਸਸੀ ਵੱਲ ਜਾਂ ਫਿਰ ਪੀਸੀਐਸ ਵੱਲ ਹੀ ਮੇਰਾ ਫੋਕਸ ਹੋਣਾ ਚਾਹੀਦਾਗਾ। ਉਸ ਟਾਈਮ ਤੇ ਕੀ ਹੋਇਆ ਕਿ ਬਹੁਤ ਅਨਐਕਸਪੈਕਟਡ ਸਿਚੁਏਸ਼ਨ ਆ ਗਈ ਸੀ ਕਿ ਕੋਵਿਡ ਆ ਗਿਆ ਸੀਗਾ ਐਂਡ ਕੋਵਿਡ ਟਾਈਮ ਤੇ ਮੈਂ ਬਿਮਾਰ ਪੈ ਗਈ ਸੀ ਕਾਫੀ ਜ਼ਿਆਦਾ ਐਂਡ ਉਹ ਰਿਕਵਰੀ ਦੇ ਵਿੱਚ ਮੈਨੂੰ 5-6 ਮੰਥ ਲੱਗੇ ਸੀਗੇ। 5-6 ਮੰਥ ਮੈਂ ਬਿਲਕੁਲ ਪੜ੍ਹਾਈ ਤੋਂ ਅਨਟੱਚ ਸੀਗੀ, ਮੈਂ ਬਿਲਕੁਲ ਨਹੀਂ ਪੜ੍ਹ ਪਾਈ ਸੀਗੀ। ਚਲੋ ਜਿਵੇਂ ਹੀ ਮੇਰੀ ਰਿਕਵਰੀ ਹੋਈ ਤਾਂ ਉਸ ਤੋਂ ਬਾਅਦ ਫਿਰ ਮੈਂ ਦੁਬਾਰਾ ਪੜ੍ਹਾਈ ਸ਼ੁਰੂ ਕੀਤੀ। ਫਿਰ ਮੇਰੀ ਲਾਈਫ ਦੇ ਵਿੱਚ ਇੱਕ ਟਰਨਿੰਗ ਪੁਆਇੰਟ ਆਇਆ। ਜਸ਼ਨਪ੍ਰੀਤ ਭੁੱਲਰ ਸਰ, ਜੋ ਐਟ ਪ੍ਰੈਜ਼ੈਂਟ ਪੋਸਟਡ ਹੈਗੇ, ਸਬ ਇੰਸਪੈਕਟਰ ਰੈਂਕ 1 ਸੀਗਾ ਉਹਨਾਂ ਦਾ। ਉਹਨਾਂ ਨੂੰ ਕਾਫੀ ਸਟੂਡੈਂਟ ਕਹਿੰਦੇ ਹੁੰਦੇ ਸੀ, ਸਰ, ਤੁਸੀਂ ਸਾਨੂੰ ਟੀਚ ਕਰ ਦਿਓ, ਤੁਸੀਂ ਸਾਨੂੰ ਵਧੀਆ ਗਾਈਡ ਕਰ ਸਕਦੇ ਹੋ। But as a government EMPLOYEE ਉਹ ਟੀਚ ਨਹੀਂ ਕਰ ਸਕਦੇ ਸੀਗੇ। ਐਂਡ ਉਹਨਾਂ ਨੇ ਫਿਰ ਮੈਨੂੰ ਕਿਹਾ ਵੀ ਤੁਸੀਂ ਟੀਚ ਕਰ ਦਿਓ, ਕਿਉਂਕਿ ਸਾਡੀ ਜੋ ਕੋਚਿੰਗ ਸੀਗੀ ਉਹ ਸੇਮ ਸੈਂਟਰ ਤੋਂ ਹੋਈ ਸੀਗੀ ਤੇ ਸਾਡੀ ਤਿਆਰੀ ਬਿਲਕੁਲ ਸੇਮ ਸੀਗੀ। ਉਹਨਾਂ ਦਾ ਪੰਜਾਬ ਦਾ ਸਬ ਇੰਸਪੈਕਟਰ ਨਿਕਲਿਆ ਸੀਗਾ, ਮੇਰਾ ਹਰਿਆਣਾ ਦਾ ਸਬ ਇੰਸਪੈਕਟਰ ਨਿਕਲਿਆ ਸੀਗਾ। ਤੇ ਮੈਨੂੰ ਇਹ ਹੋ ਗਿਆ ਕਿ ਚਲੋ ਮੰਨ ਲੈਣਾ ਚਾਹੀਦਾ ਗਾ, ਕਿਉਂਕਿ ਉਸ ਟਾਈਮ ਤੇ ਘਰ ਦੀ ਫਾਈਨੈਂਸ਼ੀਅਲ ਕੰਡੀਸ਼ਨ ਵੀ ਥੋੜੀ ਠੀਕ ਨਹੀਂ ਸੀਗੀ। ਮੈਨੂੰ ਇਹ ਹੋ ਗਿਆ ਕਿ ਥੋੜਾ ਜਿਹਾ ਮੈਂ ਅਰਨ ਕਰਾਂਗੀ, ਨਾਲ ਨਾਲ ਮੈਂ ਆਪਣੀ ਪੜ੍ਹਾਈ ਨੂੰ ਕੰਟੀਨਿਊ ਰੱਖਾਂਗੇ। ਤੇ ਮੈਂ ਉਹਨਾਂ ਦੇ ਪ੍ਰਪੋਜ਼ਲ ਨੂੰ ਐਕਸੈਪਟ ਕਰ ਲਿਆ ਤੇ ਮੈਂ ਉਸ ਟਾਈਮ ਤੇ ਦਸੰਬਰ 2020 ਦੇ ਵਿੱਚ ਆਪਣੀ ਇੱਕ ਆਨਲਾਈਨ ਅਕੈਡਮੀ ਦੀ ਸ਼ੁਰੂਆਤ ਕੀਤੀ। ਆਨਲਾਈਨ ਬਾਰੇ ਮੈਨੂੰ ਉਸ ਟਾਈਮ ਤੇ ਕੁਝ ਜ਼ਿਆਦਾ ਪਤਾ ਨਹੀਂ ਸੀਗਾ ਕਿਵੇਂ ਕੰਮ ਹੁੰਦਾਗਾ। ਮੈਂ ਕਾਫੀ ਨੈਟ ਤੇ ਸਰਚ ਕੀਤਾਗਾ ਕਿਵੇਂ ਐਪਸ ਬਣਦੀਆਂ, ਕਿਵੇਂ ਵੈਬਸਾਈਟ ਬਣਦੀ ਆ। ਤੇ ਕਹਿੰਦੇ ਹੁੰਦੇ ਜਿੱਥੇ ਚਾਹ ਉੱਥੇ ਰਾਹ, ਤੇ ਮੇਰੀ ਜੋ ਹੈ ਐਪਸ ਮੈਂ ਬਣਵਾ ਲਈ ਤੇ ਆਪਣੀ ਵੈਬਸਾਈਟ ਵੀ ਜੋ ਹੈ ਡਿਵੈਲਪ ਕਰਵਾ ਲਈ। ਇਹ ਸਾਰਾ ਜਦੋਂ ਸਿਸਟਮ ਮੇਰਾ ਸੈਟਅਪ ਹੋ ਗਿਆ, ਉਸ ਟਾਈਮ ਤੇ ਮੈਂ ਆਪਣੀ ਲਾਈਫ ਦਾ ਥਰਡ ਚੈਲੰਜ ਫੇਸ ਕੀਤਾਗਾ। ਉਹ ਚੈਲੰਜ ਸੀਗਾ ਕਿ ਮੈਂ ਇੰਨਾ ਖਰਚਾ ਕਰ ਲਿਆ ਅਕੈਡਮੀ ਸੈਟਅਪ ਤੇ, ਪਰ ਮੇਰੇ ਕੋਲ ਕੋਈ ਸਟੂਡੈਂਟ ਹੀ ਨਹੀਂ ਆਇਆ। ਪਹਿਲੇ 15-20 ਦਿਨ ਮੇਰੇ ਇਹੋ ਜਿਹੇ ਲੰਘੇ ਕਿ ਮੇਰੇ ਕੋਲ ਇਕੱਲਾ ਇੱਕ ਸਟੂਡੈਂਟ ਸੀਗਾ। ਉਸ ਟਾਈਮ ਤੇ ਮੇਰੇ ਘਰਦਿਆਂ ਨੂੰ ਵੀ ਮੈਨੂੰ ਕਿਹਾ ਕਿ ਤੂੰ ਉਹ ਜੋ ਸਟੂਡੈਂਟ ਹੈਗਾ ਉਹਦੀ ਫੀ ਵਾਪਿਸ ਕਰ ਦੇ, ਤੇਰਾ ਟਾਈਮ ਵੇਸਟ ਹੋਊਗਾ, ਤੂੰ ਆਪਣੇ ਪੜ੍ਹਾਈ ਵੱਲ ਫੋਕਸ ਕਰ। ਬਟ ਮੈਨੂੰ ਇਹ ਸੀਗਾ ਵੀ ਜੋ ਇੱਕ ਸਟੂਡੈਂਟ ਨੇ ਮੈਨੂੰ ਫੀਸ ਦਿੱਤੀ ਹੈ, ਕੁਛ ਨਾ ਕੁਛ ਮੇਰੇ ਤੇ ਵਿਸ਼ਵਾਸ ਕਰਕੇ ਉਹ ਫੀਸ ਦਿੱਤੀ ਹੈ, ਮੈਂ ਉਹਦਾ ਵਿਸ਼ਵਾਸ ਨਹੀਂ ਸੀ ਤੋੜਨਾ ਚਾਹੁੰਦੀ। ਮੇਰੇ ਮਨ ਦੇ ਵਿੱਚ ਇੱਕ ਗੱਲ ਸੀਗੀ ਕਿ ਭਾਵੇਂ ਮੇਰਾ ਇੱਕ ਸਟੂਡੈਂਟ ਲੱਗੇ, ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੋਊਗੀ। ਤਾਂ ਇਹ ਚੀਜ਼ ਨੂੰ ਲੈ ਕੇ ਮੈਂ ਆਪਣੀ ਅਕੈਡਮੀ ਦੀ ਸ਼ੁਰੂਆਤ ਕੀਤੀ ਸੀਗੀ। ਪਰ ਮੈਂ ਮਿਹਨਤ ਕਰਦੀ ਰਹੀ, ਕਰਦੀ ਰਹੀ, ਹੌਲੀ ਹੌਲੀ ਜੋ ਸਟੂਡੈਂਟਸ ਆਉਣ ਲੱਗੇ ਸੀਗੇ ਤੇ ਜੋ ਮੇਰਾ ਫਸਟ ਬੈਚ ਸੀਗਾ ਉਹਦੇ ਵਿੱਚ ਮੇਰੇ ਕੋਲ ਫਿਰ ਆਉਂਦੇ ਆਉਂਦੇ 500 ਸਟੂਡੈਂਟਸ ਹੋ ਗਏ ਸੀਗੇ, ਸਬ ਇੰਸਪੈਕਟਰ ਦੇ ਤੇ ਕਾਂਸਟੇਬਲ ਦੇ ਦੋਵਾਂ ਦੇ। ਐਂਡ ਵਿਦਇਨ 7 to 8 month, ਦਸੰਬਰ 2020 ਦੇ ਵਿੱਚ ਮੈਂ ਇਸ ਅਕੈਡਮੀ ਦੀ ਸ਼ੁਰੂਆਤ ਕੀਤੀ ਸੀਗੀ ਤੇ ਅਗਸਤ ਸੈਪਟੈਂਬਰ ਦੇ ਵਿੱਚ ਕਾਂਸਟੇਬਲ ਤੇ ਸਬ ਇੰਸਪੈਕਟਰ ਦਾ ਐਗਜ਼ਾਮ ਹੋਇਆ ਸੀਗਾ। ਸਬ ਇੰਸਪੈਕਟਰ ਦਾ ਐਗਜ਼ਾਮ ਜੋ ਹੈ ਉਹ ਕੈਂਸਲ ਹੋ ਗਿਆ ਸੀਗਾ ਕਿਉਂਕਿ ਪੇਪਰ ਲੀਕ ਹੋ ਗਿਆ ਸੀਗਾ। ਕਾਂਸਟੇਬਲ ਦੇ ਐਗਜ਼ਾਮ ਵਿੱਚ ਮੇਰੇ ਪੜ੍ਹਾਏ ਹੋਏ ਸਟੂਡੈਂਟ 80 ਸਟੂਡੈਂਟ ਨੇ ਐਗਜ਼ਾਮ ਜੋ ਹੈ ਉਹ ਕਲੀਅਰ ਕੀਤਾ ਤੇ ਫਾਈਨਲ ਜੁਆਇਨਿੰਗ ਜੋ ਹੈ ਉਹ 25 ਸਟੂਡੈਂਟ ਦੀ ਹੋਈ ਹੈ। ਉਸੇ ਟਾਈਮ ਤੇ ਜੇਲ ਵਾਰਡਰ ਦਾ ਐਗਜ਼ਾਮ ਵੀ ਸੀਗਾ। ਜੇਲ ਵਾਰਡਰ ਦੇ ਐਗਜ਼ਾਮ ਵਿੱਚ ਵੀ 25 ਸਟੂਡੈਂਟਸ ਨੇ ਮੇਰੇ ਨੇ ਜੁਆਇਨਿੰਗ ਕੀਤੀ ਸੀਗੀ। ਜਦੋਂ ਸਬ ਇੰਸਪੈਕਟਰ ਦਾ ਦੁਬਾਰਾ ਪੇਪਰ ਰੀਕੰਡਕਟ ਕਰਵਾਇਆ ਗਿਆ, ਉਹਦਾ ਰਿਜ਼ਲਟ ਜੋ ਹੈ ਹੁਣ ਆਇਆ ਸੀਗਾ ਤੇ ਜੁਆਇਨਿੰਗ ਲੈਟਰ ਥੋੜੇ ਦਿਨ ਪਹਿਲਾਂ ਹੀ ਡਿਸਟ੍ਰੀਬਿਊਟ ਕੀਤੇ ਗਏ ਸੀਗੇ। ਤਾਂ ਮੇਰੇ ਪੜ੍ਹਾਏ ਹੋਏ ਸਟੂਡੈਂਟ 8 ਸਬ ਇੰਸਪੈਕਟਰ ਹੁਣ ਤੱਕ ਲੱਗ ਚੁੱਕੇ ਨੇ। ਬਾਕੀ ਜੇ ਮੈਂ ਗੱਲ ਕਰਾਂ ਜੋਬਸ ਦੀ, ਤਾਂ ਕੋਆਪਰੇਟਿਵ ਇੰਸਪੈਕਟਰ ਦੇ ਵਿੱਚ ਵੀ ਮੇਰਾ ਰਿਜ਼ਲਟ ਹੈਗਾ। ਕਲਰਕ ਦੀ ਜੋ ਰੀਸੈਂਟਲੀ ਆਪਣਾ ਰਿਜ਼ਲਟ ਆਏਗਾ, ਉਹਦੇ ਵਿੱਚ ਵੀ ਮੇਰੇ ਸਟੂਡੈਂਟਸ ਲੱਗੇ ਨੇ ਤੇ ਪਟਵਾਰੀ ਦੇ ਵਿੱਚ ਵੀ ਮੇਰੇ ਸਟੂਡੈਂਟਸ ਲੱਗੇ ਨੇ। ਤਾਂ ਫਿਲਹਾਲ ਤੱਕ ਸਾਡਾ ਜੋ ਹੈ ਇਹ ਰਿਜ਼ਲਟ ਰਿਹਾਗਾ ਤੇ ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੈਗੀ ਹੈ ਕਿ ਮੈਂ ਫਸਟ ਟਾਈਮ ਅਕੈਡਮੀ ਦੀ ਸ਼ੁਰੂਆਤ ਕੀਤੀ ਤੇ 7 ਤੋਂ 8 ਮੰਥ ਦੇ ਵਿੱਚ ਹੀ ਮੈਂ ਇੰਨਾ ਵਧੀਆ ਰਿਜ਼ਲਟ ਪ੍ਰੋਡਿਊਸ ਕਰ ਪਾਈ। ਕੁਝ ਸਟੂਡੈਂਟ ਇੱਦਾਂ ਦੇ ਸੀਗੇ ਜੋ ਮੈਨੂੰ ਰਾਤ ਨੂੰ 11-12 ਵਜੇ ਮੈਸੇਜ ਕਰਦੇ ਸੀਗੇ ਤੇ ਮੈਂ ਉਹਨਾਂ ਦਾ ਰਿਪਲਾਈ ਕਰਦੀ ਸੀਗੀ। ਕੋਈ ਸਟੂਡੈਂਟ ਇੱਦਾਂ ਸੀਗੇ ਜੋ 4-5 ਵਜੇ ਸ਼ੁਰੂ ਹੋ ਜਾਂਦੇ ਸੀ, ਪਰ ਮੈਂ ਰਿਪਲਾਈ ਕਰਦੀ ਸੀ। ਮੈਨੂੰ ਇਹ ਸੀਗਾ ਕਿ ਜੋ ਉਹ ਇੰਨਾ ਸ਼ਿੱਦਤ ਨਾਲ ਪੜ੍ਹ ਰਹੇ ਆ, ਤਾਂ ਫਿਰ ਮੈਨੂੰ ਵੀ ਆਪਣੀ ਥੋੜੀ ਹੋਰ ਮਿਹਨਤ ਕਰਨੀ ਪਊਗੀ। ਇੰਨੇ ਵਧੀਆ ਰਿਜ਼ਲਟ ਪਿੱਛੇ ਇੱਕ ਕਾਰਨ ਸੀਗਾ ਕਿ ਜੋ ਕਾਂਸਟੇਬਲ ਦੇ ਸਟੂਡੈਂਟ ਸੀਗੇ ਉਹਨਾਂ ਨੂੰ ਮੈਂ ਸਬ ਇੰਸਪੈਕਟਰ ਦੀ ਤਿਆਰੀ ਕਰਾਈ ਸੀਗੀ ਤੇ ਜੋ ਸਬ ਇੰਸਪੈਕਟਰ ਦੇ ਸਟੂਡੈਂਟ ਸੀਗੇ ਉਹਨਾਂ ਨੂੰ ਮੈਂ PCS level ਦੀ ਤਿਆਰੀ ਕਰਾਈ ਸੀਗੀ।
ਕੁਝ ਸਟੂਡੈਂਟਸ ਮੈਨੂੰ ਕਹਿੰਦੇ ਸੀਗੇ ਕਿ ਮੈਮ, ਅਸੀਂ ਤਾਂ ਕਾਂਸਟੇਬਲ ਦੇ ਐਗਜ਼ਾਮ ਵਿੱਚ ਅਪੀਅਰ ਹੋਣਾ ਗਾ, ਤੁਸੀਂ ਇੰਨਾ ਜ਼ਿਆਦਾ ਸਾਨੂੰ ਕਿਉਂ ਕਵਰ ਕਰਾ ਰਹੇ ਹੋ? ਪਰ ਮੇਰੇ ਮਾਈਂਡ ਦੇ ਵਿੱਚ ਇੱਕ ਗੱਲ ਸੀਗੀ ਕਿ ਐਗਜ਼ਾਮ ਪਹਿਲੀ ਵਾਰ ਹੋ ਰਿਹਾ ਹੈਗਾ ਕਾਂਸਟੇਬਲ ਦਾ, ਤਾਂ ਪਤਾ ਨਹੀਂ ਕਿੱਥੋਂ ਕੁਐਸਚਨ ਆਣਗੇ ਤੇ ਕੀ ਕਟ ਆਫ ਜਾਊਗੀ। ਇਸੇ ਕਰਕੇ ਮੈਂ ਕਾਂਸਟੇਬਲ ਤੇ ਐਸਆਈ ਤਿਆਰੀ ਇਕੱਠੀ ਕਰਾਈ ਸੀਗੀ। ਇਸੇ ਕਰਕੇ ਮੇਰਾ ਰਿਜ਼ਲਟ ਇੰਨਾ ਹਾਈ ਰਿਹਾ ਤੇ ਕਿਉਂਕਿ ਕਟ ਆਫ ਬਹੁਤ ਜ਼ਿਆਦਾ ਹਾਈ ਗਈ ਸੀ, 82 ਕਟ ਆਫ ਗਈ ਸੀਗੀ ਜਨਰਲ the. And ਦੇ ਵਿੱਚ ਮੈਂ ਬਸ ਇਹੀ ਕਹਿਣਾ ਚਾਹਾਂਗੀ, ਜੋ ਵੀ ਮਾਪਿਓ ਮੇਰੇ ਵੀਡੀਓਜ਼ ਦੇਖ ਰਹੇ ਨੇ ਹਰਿਆਣਾ ਦੇ ਖਾਸ ਕਰਕੇ, ਆਪਣੇ ਬੱਚਿਆਂ ਨੂੰ ਤੁਸੀਂ ਭਾਰ ਨਾ ਸਮਝੋ, ਉਹਨਾਂ ਨੂੰ ਮੌਕਾ ਦਿਓ। ਜੇ ਮੇਰੇ ਘਰ ਦੇ ਮੈਨੂੰ ਮੌਕਾ ਨਾ ਦਿੰਦੇ ਤਾਂ ਮੈਂ ਅੱਜ ਇਸ ਪਲੇਟਫਾਰਮ ਤੇ ਨਹੀਂ ਖੜੇ ਹੋਣਾ ਸੀਗਾ। ਆਪਣੇ ਖਾਸ ਕਰ ਜੋ ਪੰਜਾਬ ਦੇ ਮੇਲ ਕੈਂਡੀਡੇਟਸ ਹੈ, ਉਹ ਬਾਹਰ ਜਾ ਰਹੇ ਹੈ। ਕਾਰਨ ਕੀ ਹੈਗਾ ਕਿ ਉਹ ਇੱਕ ਅਟੈਂਪਟ ਦਿੰਦੇ ਆ, ਦੋ ਅਟੈਂਪਟ ਦਿੰਦੇ ਆ, ਉਸ ਤੋਂ ਬਾਅਦ ਉਹ ਫਰਸਟ੍ਰੇਟ ਹੋ ਜਾਂਦੇ ਤੇ ਉਹ ਬਾਹਰ ਚਲੇ ਜਾਂਦੇ ਆ। ਐਦਾਂ ਨਹੀਂ ਕਰਨਾ ਚਾਹੀਦਾ। ਆਪਾਂ ਨੂੰ ਮਿਹਨਤ ਲਾਣੀ ਚਾਹੀਦੀ ਹੈ, ਸ਼ਿੱਦਤ ਲਾਣੀ ਚਾਹੀਦੀ ਹੈ। ਕੋਈ ਨਾ ਕੋਈ ਤੁਹਾਡਾ ਐਗਜ਼ਾਮ ਕਰੈਕ ਹੋ ਹੀ ਜਾਊਗਾ। ਤੁਸੀਂ ਮੇਰਾ ਐਗਜ਼ਾਮਪਲ ਲੈ ਸਕਦੇ ਹੋ। ਮੈਂ ਇੱਕ ਸਪੋਰਟਸ ਪਰਸਨ ਬਣਨਾ ਚਾਹੁੰਦੀ ਸੀਗੀ, ਉਸ ਤੋਂ ਬਾਅਦ ਮੈਂ ਚਾਹੁੰਦੀ ਸੀਗੀ ਕਿ ਮੈਂ ਇੱਕ ਆਫੀਸਰ ਰੈਂਕ ਤੇ ਜਾਵਾਂ ਤੇ ਅੱਜ ਮੈਂ ਇੱਕ ਟੀਚਰ ਹੈਗੀ ਹਾਂ। ਤਾਂ ਜੋ ਰੱਬ ਨੂੰ ਮਨਜ਼ੂਰ ਹੋਊਗਾ, ਹੋਣਾ ਉਹੀ ਹੈਗਾ। ਲਾਸਟ ਦੇ ਵਿੱਚ ਬਸ ਮੈਂ thanks ਕਰਨਾ ਚਾਹਾਂਗੀ ਆਪਣੀ ਫੈਮਿਲੀ ਦਾ, ਜਿਨ੍ਹਾਂ ਨੇ ਮੈਨੂੰ ਇੰਨੀ ਜ਼ਿਆਦਾ ਸਪੋਰਟ ਕੀਤੀ। ਜਿੰਨੇ ਸਪੋਰਟਿਵ ਮੇਰੇ ਫੈਮਿਲੀ ਮੈਂਬਰ ਸੀਗੇ, ਉਹਨਾਂ ਤੋਂ ਜ਼ਿਆਦਾ ਸਪੋਰਟਿਵ ਮੇਰੇ ਇਨ-ਲਾਜ਼ ਹੈਗੇ ਆ। ਐਂਡ ਅੱਜ ਵੀ ਉਹ ਮੈਨੂੰ ਸਪੋਰਟ ਕਰ ਰਹੇ ਨੇ ਮੇਰੀ ਟੀਚਿੰਗ ਦੇ ਵਿੱਚ, ਮੇਰੇ ਹਰ ਇੱਕ ਚੀਜ਼ ਦੇ ਵਿੱਚ ਉਹ ਮੈਨੂੰ ਸਪੋਰਟ ਕਰਦੇ ਨੇ, ਤਾਂ ਉਹਨਾਂ ਦਾ ਵੀ ਮੈਂ ਬਹੁਤ ਬਹੁਤ thanks ਕਰਨਾ ਚਾਹਾਂਗੀ। ਧੰਨਵਾਦ।
ਇਸ ਵੀਡੀਓ ਬਾਰੇ ਆਪਣੀ ਰਾਏ ਕਮੈਂਟ ਸੈਕਸ਼ਨ ਵਿੱਚ ਸਾਨੂੰ ਦੱਸੋ ਅਤੇ ਆਪਣੇ ਮਿੱਤਰਾਂ ਨਾਲ ਇਹ ਵੀਡੀਓ ਸ਼ੇਅਰ ਕਰਨਾ।